ਆਏ ਹੋ?
ਮਨਸੇ ਕੁਮਾਰ ਕੀ।
ਕਿੱਥੇ ਆਏ ਹੋ ਅੱਜ?
ਪੂਜਾ ਮਿੱਤਰੇ।
ਠੀਕ ਹੈ, ਕੀ ਮੈਡਮ ਕੰਮ ਕਰ ਰਹੇ ਜੋ ਕੀ ਜਾਂ ਕਰ ਰਹੇ ਹੈ?
ਮੈਡਮ ਕਾਗਜ਼ ਤੇ ਆਲੂ ਕੰਡੇ ਦੇ ਰਹੀ ਹੈ।
ਠੀਕ ਹੈ, ਕਿੰਨੀ ਕੁ ਰਾਹਤ ਮਿਲੇਗੀ ਇਹ ਸਮਾਨ ਨਾਲ?
ਹੈਂ?
ਕਿੰਨਾ ਕੋ ਹੱਲ ਹੋਏਗਾ ਤੁਹਾਡਾ ਇਹ ਸਮਾਨ ਨਾਲ?
ਕੋਈ ਤਾਂ ਚਾਰ ਪੰਜ ਦਿਨ ਲੰਘਣਗੇ।
ਠੀਕ ਹੈ, ਮੈਡਮ ਕੰਮ ਵਧੀਆ ਕਰ ਰਹੇ ਹੈ?
ਵਧੀਆ ਕਰ ਰਹੇ।
ਠੀਕ ਹੈ ਜੀ।
ਸਹਾਇਤਾ ਪੂਜਾ ਲੂਥਰਾ ਜੀ ਕਰ ਰਹੇ ਨੇ।
ਕੋਈ ਹੋਰ ਕਰ ਰਿਹਾ ਹੈ?
ਨਹੀਂ ਜੀ, ਕੋਈ ਨਹੀਂ।
ਕੋਈ ਬਾਰਡਰ ਏਰੀਆ ਤੇ ਜਾ ਰਿਹਾ ਕੋਈ ਹੋਰ?
ਉਹ ਤਾਂ ਸਰ ਜੀ ਮੈਂ ਦੱਸਾਂ, ਗੱਲ ਕਰਾਂ ਨਾ ਅੱਜ ਬੜੀ ਲੰਮੀ ਚੌੜੀ ਹੈ।
ਹਾਂਜੀ।
ਆਪਾਂ ਕਿਵੇਂ ਚਿੱਟੇ ਬਗਲੇ ਹੁੰਦੇ ਨੇ, ਚਿੱਟੇ ਬਗਲੇ, ਕਿੱਲੇ ਪਾਣੀ ਆਂਦਾ ਏ, ਚਿੱਟੇ ਬਗਲੇ ਉੱਤੋਂ ਐਂ ਉੜੁਪਦੇ ਨੇ।
ਹਾਂਜੀ, ਹਾਂਜੀ।
ਉਹ ਚਿੱਟੇ ਬਗਲੇ ਹੀ ਨੇ।
ਅੱਜ ਕੱਲ ਤੁਹਾਡਾ ਕੀ ਮਾਹੌਲ ਚੱਲ ਰਿਹਾ, ਮਤਲਬ ਕੀ ਹਿਸਾਬ ਕਿਤਾਬ ਚੱਲ ਰਿਹਾ, ਕੌਣ ਮਦਦ ਕਰ ਰਿਹਾ, ਕੌਣ ਖੱਟ ਮਿੱਠਾ ਚਾਹ ਤੁਹਾਨੂੰ ਸੌਦੇ ਦੇ ਰਿਹਾ ਹੈ?
ਇਹ ਜੀ ਪੂਜਾ ਲੂਥਰਾ ਜੀ ਦੇ ਰਹੇ ਨੇ ਮੈਡਮ ਹੈ ਜੀ। ਬਹੁਤ ਨਾਂ ਦਾ ਧੰਨਵਾਦ। ਐਨੀ ਸੰਗਤ ਆਈ ਹੈ ਸਾਡੇ ਨੂਰਸ਼ਾਹ ਨੂਰਸ਼ਾਹ ਵੱਲੇ ਸ਼ਾਹ ਤਾੜ ਬੀਬੀਆਂ ਵੀ ਆਈਆਂ ਨੇ, ਸਾਡੇ ਵੀਰ ਵੀ ਆਏ ਨੇ ਤੇ ਸਾਡੇ ਇਹੀ ਸੇਵਾ ਕਰ ਰਹੇ ਨੇ। ਸਾਨੂੰ ਉੱਥੇ ਨਾ ਰਾਸ਼ਨ ਕੋਈ ਨਹੀਂ ਪਹੁੰਚ ਰਿਹਾ।
ਅੱਛਾ, ਮੈਡਮ ਦੇ ਰਹੀ ਹੈ?
ਹਾਂਜੀ ਸਰ।
ਮੈਡਮ ਦਾ ਧੰਨਵਾਦ ਕਰੋ।
ਹਾਂਜੀ, ਅਸੀਂ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓਕੇ।
ਤਸਵੀਰਾਂ ਨੇ ਮੈਡਮ ਪੂਜਾ ਲੂਥਰਾ ਸਚਦੇਵਾ ਆਫਿਸ ਦੇ ਬਾਹਰ ਦੇ, ਸਲੇਮ ਸ਼ਾਹ ਰੋਡ, ਮੈਡਮ ਪੂਜਾ ਲੂਥਰਾ ਸਚਦੇਵਾ ਆਫਿਸ, ਜਿੱਥੇ ਕਿ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਲਗਾਤਾਰ ਸੇਵਾ ਜਾਰੀ ਹੈ। ਤੇ ਹੁਣ ਵੀ ਤੁਸੀਂ ਵੇਖ ਰਹੇ ਹੋ, ਚਾਹੇ ਤਾਂ ਕੱਚਾ ਰਾਸ਼ਨ ਦੀ ਸੇਵਾ ਹੋਵੇ, ਚਾਹੇ ਤਰਪਾਲੇ ਸੇਵਾ, ਚਾਹੇ ਕਿਸੇ ਵੀ ਤਰ੍ਹਾਂ ਹਰੇ ਚਾਰੇ ਦੀ ਸੇਵਾ, ਚਾਹੇ ਫੀਡ ਦੀ ਸੇਵਾ, ਲਗਾਤਾਰ ਲੰਗਰ ਜਾਰੀ ਹੈ ਜੀ ਹਰੀ ਕੱਚੀ ਸਬਜ਼ੀ ਦਾ ਜਾਂ ਤਰਪਾਲਾਂ ਦਾ ਜੀ। ਮੈਡਮ ਪੂਜਾ ਲੂਥਰਾ ਸਚਦੇਵਾ, ਬੰਟੀ ਸਚਦੇਵਾ ਜੀ ਦੀ ਟੀਮ ਦੇ ਵੱਲੋਂ ਤੁਹਾਨੂੰ ਪਤਾ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜੇ ਨੇ। ਤੁਸੀਂ ਵੇਖ ਰਹੇ ਹੋ ਲਗਾਤਾਰ ਤਸਵੀਰਾਂ ਨੇ, ਰੋਜ਼ ਦਿਨ ਰਾਤ ਦੇ ਜੋ ਕਿ ਦੇਖ ਹੀ ਰਹੇ ਹੋ ਤੁਸੀਂ, ਸੇਵਾ ਦੇ ਵਿੱਚ ਲੱਗੇ ਨੇ। ਤੇ ਹੁਣ ਵੀ ਇਹ ਮੈਡਮ ਪੂਜਾ ਲੂਥਰਾ ਸਚਦੇਵਾ ਆਫਿਸ ਦੀਆਂ ਤਸਵੀਰਾਂ ਨੇ, ਜਿੱਥੇ ਕਿ ਲੋਕ ਆਏ ਸੀ ਤੇ ਜਿਨ੍ਹਾਂ ਦੇ ਵੱਲੋਂ ਹਰੀ ਕੱਚੀ ਸਬਜ਼ੀ ਤੇ ਤਰਪਾਲਾਂ ਦੀ ਸੇਵਾ ਮੰਗੀ ਗਈ ਸੀ, ਤੇ ਉਹੀ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦੇ ਵੱਲੋਂ ਮੌਕੇ ਤੇ ਮੰਗਾ ਕੇ ਇਹਨਾਂ ਦੀ ਜੋ ਕਿ ਡਿਮਾਂਡ ਸੀ ਉਹ ਪੂਰੀ ਕੀਤੀ ਜਾ ਰਹੀ ਹੈ।
ਤੁਸੀਂ ਪਿਆਰ ਨਾਲ ਲੈ ਲਓ ਚੀਜ਼। ਮੈਂ ਤੈਨੂੰ ਕੀ ਗਿਣਾ, ਪੰਜ ਨਹੀਂ ਸੌ ਕੁਇੰਟਲ ਪੱਠਾ ਲਿਆ। ਮੈਂ ਨੰਬਰ ਦਿੰਦਾ, ਸੌ ਕੁਇੰਟਲ ਪੱਠਾ ਚੱਕ ਲਓ। ਇੱਕ ਕਿਰਿਆ ਇਹ ਹੈ ਕਿ ਤੁਸੀਂ ਵੰਡ ਲਓ ਆਪਸ ਵਿੱਚ। ਪੁੱਛੋ।
ਲਾਈ ਜਾਣਾ।
ਅੱਛਾ, ਤਾਂ ਕਿਹੜੀ ਇੱਕ ਮਿੰਟ ਪੁੱਛੋ।
ਤੁਹਾਡਾ?
ਜਰਨੈਲ ਸਿੰਘ ਜੀ।
ਜੀ, ਕਿਹੜੇ ਪਿੰਡੋਂ ਆਏ ਹੋ?
ਰੇਤੇ ਬਣੀ ਜੀ।
ਜੀ, ਮੈਡਮ ਜੀ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ, ਕਿਸ ਤਰ੍ਹਾਂ ਵੇਖਦੇ ਹੋ?
ਸਹੀ, ਵਧੀਆ ਕੀਤੀ ਜਾਂਦੀ ਜੀ।
ਪੂਜਾ ਲੂਥਰਾ, ਪੂਜਾ ਲੂਥਰਾ
ਜਿੰਦਾਬਾਦ।
ਉਹ ਕੋਟਾ ਕੀ ਫੁੱਲ ਕਹੋ, ਐਵੇਂ ਕੰਮ ਨਹੀਂ ਚੱਲਦਾ।
ਪੂਜਾ ਲੂਥਰਾ ਸੇਵਾ ਬਹੁਤ ਕਰ ਰਹੀ ਹੈ।
ਪੂਜਾ ਲੂਥਰਾ ਬਹੁਤ। ਵੀਡੀਓ ਬਣਾ ਭਰਾ ਦੀ, ਸਾਹਮਣੇ ਹੋ ਕੇ ਬਣਾ।
ਮੈਮ।
ਹਾਂਜੀ, ਨਮਸਕਾਰ ਜੀ। ਅਹ ਹੜ੍ਹਾਂ ਦੀ ਅਹ ਮਾਰ ਨਾਲ ਜੋ ਤਰਾਸਦੀ ਹੋ ਰਹੀ ਹੈ, ਇਹ ਕਿਸੇ ਤੋਂ ਵੀ ਲੁਕੀ ਨਹੀਂ ਜੀ। ਆਹ ਪੂਰੇ ਪੰਜਾਬ ਦੇ ਵਿੱਚ ਅਹ ਜਿਹੜਾ ਇਹ ਅਹ ਭਾਰੀ ਬਾਰਿਸ਼ ਆਉਣ ਕਰਕੇ ਜਿਹੜਾ ਹੋਰ ਨੁਕਸਾਨ ਦਾ ਲੋਕਾਂ ਦਾ ਤੇ ਘਰਾਂ ਦਾ ਹੋ ਰਿਹਾ ਹੈ ਔਰ ਬੜੇ ਅਜੇ ਲੋਕ ਨੇ ਜਿਨ੍ਹਾਂ ਦੀ ਢਾਣੀਆਂ ਤੱਕ ਜਿਹੜਾ ਸਮਾਨ ਤੱਕ ਨਹੀਂ ਪਹੁੰਚ ਰਿਹਾ, ਤਾਂ ਉਹ ਜਿਹੜੇ ਨੇ ਸਾਡੇ ਤੱਕ ਸੰਪਰਕ ਕਰਕੇ ਸਾਡੇ ਆਫਿਸ ਵਿੱਚ ਵੀ ਆ ਰਹੇ ਨੇ। ਉਹਨਾਂ ਨੂੰ ਤਰਪਾਲਾਂ ਦੀ, ਕੱਚੇ ਰਾਸ਼ਨ ਦੀ ਤੇ ਨਾਲ ਵਿੱਚ ਸਬਜ਼ੀ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਮੇਰੀ ਮੇਰੀ ਟੀਮ ਵੱਲੋਂ ਲਗਾਤਾਰ ਜਿਹੜੀ ਇਹ ਸੇਵਾ ਜਾਰੀ ਹੈ। ਮੈਂ ਤਾਂ ਇਹੀ ਕਰਾਂਗੀ ਕਿ ਪ੍ਰਮਾਤਮਾ ਇਹ ਜਿਹਾ ਦਿਨ ਕਿਸੇ ਤੇ ਵੀ ਨਾ ਆਵੇ, ਲੇਕਿਨ ਅਗਰ ਇਹ ਆਇਆ ਹੈ ਤਾਂ ਦੁੱਖ ਦੀ ਘੜੀ ਤੇ ਉਹਨਾਂ ਦੇ ਨਾਲ ਇੱਕ ਢਾਲ ਬਣ ਕੇ ਖੜੇ ਹੋਣਾ ਬਹੁਤ ਜ਼ਰੂਰੀ ਹੈ। ਮੈਂ ਆਪਣੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਭਾਵੇਂ ਸਵੇਰ ਹੋਵੇ, ਭਾਵੇਂ ਰਾਤ ਹੋਵੇ, ਕਿਸੇ ਟਾਈਮ ਵੀ ਅਗਰ ਫੋਨ ਆਉਂਦਾ ਹੈ ਤਾਂ ਮੇਰੀ ਟੀਮ ਕਦੀ ਪਿੱਛੇ ਨਹੀਂ ਹਟਦੀ ਜੀ। ਹਰ ਤਰ੍ਹਾਂ ਦੀ ਤਿਆਰ ਲੰਗਰ ਦੀ ਵੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।